ਉਸ ਬੰਦੇ ਦੇ ਗਾਣੇ ਅਣਖੀ ਸੀ, ਜੋ ਖੂਨ ਦੇ ਵਿੱਚ ਇੱਕ ਅਣਖ ਪੈਦਾ ਕਰਦੇ ਨੇ, ਇੱਕ ਜੋਸ਼ ਪੈਦਾ ਕਰਦੇ ਨੇ। ਜਦੋਂ ਵੀ ਡਿਪਰੈਸ਼ਨ ਹੋਵੇ ਜਾਂ ਕੋਈ ਮਾੜਾ ਟਾਈਮ ਹੋਵੇ ਜਾਂ ਡਾਊਨਫਾਲ ਜਾਂ ਲੱਗ ਰਿਹਾ ਵੀ ਅੱਜ ਵਰਕਆਊਟ ਨਹੀਂ ਲੱਗਣਾ, ਤਾਂ ਉਹਦੇ ਦੋ ਗਾਣੇ ਸੁਣ ਕੇ ਜਿਵੇਂ ਮੰਨ ਲਓ ਵੀ ਪ੍ਰੀ ਵਰਕਆਊਟ ਦੇ ਤੌਰ ਤੇ ਕੰਮ ਕਰਦੇ ਨੇ।
ਮੈਂ ਨਾ ਭਾਜੀ ਤੁਹਾਡੇ ਆਹ ਟੈਟੂ ਦੇਖ ਪਾ ਰਿਹਾ, ਇਹ ਕੀ ਆ ਭਾਜੀ? ਇਹ ਸਿੱਧੂ ਮੂਸੇਵਾਲਾ 29/5।
ਭਾਜੀ ਇਹ ਸਿੱਧੂ ਮੂਸੇਵਾਲਾ, ਆਪਾਂ ਸਿੱਧੂ ਮੂਸੇਵਾਲੇ ਦੇ ਬਹੁਤ ਜ਼ਿਆਦਾ ਫੈਨ ਆ ਭਰਾ ਦੇ, ਤੇ ਉਹਦੇ ਨਾਲ ਬੜਾ ਆਪਣਾ ਪਿਆਰ ਵੀ ਸੀ ਤੇ ਆਪਾਂ ਉਹਨੂੰ ਪਹਿਲੇ ਦਿਨ ਤੋਂ ਸੁਣਦੇ ਆ ਰਹੇ ਹਾਂ ਔਰ ਉਸਦੇ ਗਾਣੇ ਬਹੁਤ ਮੋਟੀਵੇਸ਼ਨ ਦਿੰਦੇ ਨੇ।
ਅੱਛਾ।
ਜਦੋਂ ਵੀ ਡਿਪਰੈਸ਼ਨ ਹੋਵੇ ਜਾਂ ਕੋਈ ਮਾੜਾ ਟਾਈਮ ਹੋਵੇ ਜਾਂ ਡਾਊਨਫਾਲ ਜਾਂ ਲੱਗ ਰਿਹਾ ਵੀ ਅੱਜ ਵਰਕਆਊਟ ਨਹੀਂ ਲੱਗਣਾ, ਤਾਂ ਉਹਦੇ ਦੋ ਗਾਣੇ ਸੁਣ ਕੇ ਜਿਵੇਂ ਮੰਨ ਲਓ ਵੀ ਪ੍ਰੀ ਵਰਕਆਊਟ ਦੇ ਤੌਰ ਤੇ ਕੰਮ ਕਰਦੇ ਨੇ। ਤਾਂ ਉਸ ਬੰਦੇ ਦੇ ਗਾਣੇ ਅਣਖੀ ਸੀ, ਜੋ ਖੂਨ ਦੇ ਵਿੱਚ ਇੱਕ ਅਣਖ ਪੈਦਾ ਕਰਦੇ ਨੇ, ਇੱਕ ਜੋਸ਼ ਪੈਦਾ ਕਰਦੇ ਨੇ। ਇਹ ਮੇਰਾ ਬਰਥਡੇ ਸੀ, ਇਹ ਮੇਰੇ ਬਰਥਡੇ ਵਾਲੇ ਦਿਨ ਉਸ ਭਰਾ ਦਾ 29/5 ਨੂੰ ਉਸ ਦਿਨ ਮੈਂ ਆਪਣੇ ਬਣਵਾਇਆ ਸੀਗਾ ਇਹ।
ਪਰ ਜਦੋਂ ਸਿੱਧੂ ਜਿੰਦਾ ਸੀਗਾ ਤਾਂ ਉਹਨੂੰ ਤਾਂ ਬੜਾ ਬਦਨਾਮ ਕੀਤਾ ਜਾਂਦਾ ਸੀ ਕਿ ਇਹ ਨੌਜਵਾਨੀ ਨੂੰ ਗਲਤ ਰਸਤੇ ਤੇ ਲੈ ਕੇ ਜਾ ਰਿਹਾ, ਬੜਾ ਇਹ ਹਥਿਆਰਾਂ ਨੂੰ ਪ੍ਰਮੋਟ ਕਰਦਾ ਹੈ, ਭੜਕਾਊ ਗਾਣੇ ਗਾਉਂਦਾ।
ਡੈਥ ਦੇ ਲਿਖਵਾਈ ਸੀ। ਭਾਜੀ ਦੇਖੋ, ਹਰੇਕ ਬੰਦੇ ਦੀ ਆਪਣੀ ਆਪਣੀ ਸੋਚ ਹੁੰਦੀ ਹੈ, ਆਪਣੀ ਆਪਣੀ ਥਿੰਕਿੰਗ ਹੈ। ਦੇਖੋ ਆਪਣੀ ਮਰਜ਼ੀ ਹੈ, ਅਗਰ ਤੁਹਾਨੂੰ ਕੋਈ ਨਈ ਚੀਜ਼ ਚੰਗੀ ਲੱਗਦੀ ਤੁਸੀਂ ਉਹਨੂੰ ਸਕਰੋਲ ਕਰ ਸਕਦੇ ਹੋ। ਔਰ ਰਹੀ ਗੱਲ ਹਥਿਆਰਾਂ ਦੀ, ਤਾਂ ਹਥਿਆਰ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ। ਹਥਿਆਰ ਤਾਂ ਆਪਣੇ ਗੁਰੂ ਮਹਾਰਾਜ ਨੇ ਵੀ ਕਿਹਾ ਵੀ ਹਥਿਆਰ ਰੱਖੋ, ਆਪਣੀ ਸੇਫਟੀ ਕਰੋ। ਹਥਿਆਰ ਤਾਂ ਸੇਫਟੀ ਲਈ ਵੀ ਹੁੰਦਾ ਨਾ, ਤਾਂ ਜ਼ਰੂਰੀ ਨਹੀਂ ਹੈ ਵੀ ਕਿਸੇ ਨੂੰ ਮਾਰਨਾ ਜਾਂ ਡਰਾਉਣ ਦੇ ਲਈ ਉਹ ਹਥਿਆਰ ਹੁੰਦਾ, ਉਹ ਆਪਣੀ ਸੇਫਟੀ ਲਈ ਵੀ ਹੁੰਦਾ ਹੈ।